ਬਿਸ਼ਨ ਸਿੰਘ ਦੇ ਘਰ ਤਾਰਾ ਸਿੰਘ ਨੇ ਸਾਰੀ ਦਿਹਾੜੀ ਕੰਮ ਕੀਤਾ ਪਿਛਲੇ 20 ਦਿਨਾਂ ਤੋਂ ਲਗਾਤਾਰ ਕੰਮ ਕਰਦਾ ਆ ਰਿਹਾ ਸੀ ਘਰ ਦੀਆਂ ਲੋੜਾਂ ਘਰ ਵਿੱਚੋਂ ਉੱਠ ਰਹੀਆਂ ਮੰਗਾ ਨੇ ਮਜਬੂਰ ਕੀਤਾ ਸ਼ਾਇਦ ਨਾਲ ਗੱਲ ਕਰ ਬਿਸ਼ਨ ਸਿੰਘ ਜੀ ਥੋੜੇ ਜੇ ਮੇਰੇ ਬੰਦੇ ਦੀ ਮਜ਼ਦੂਰੀ ਦੇ ਪੈਸੇ ਦੇ ਦਿੰਦੇ ਸਾਡੇ ਲੋਕਾਂ ਕੋਲ ਇੰਨੀ ਗੁੰਜਾਇਸ਼ ਨਹੀਂ ਹੁੰਦੀ ਅਸੀਤ ਆ ਰੋਜ਼ ਦੀ ਰੋਜ਼ ਦਿਹਾੜੀ ਲਾ ਕੇ ਖਾਣ ਵਾਲੀ ਹੁੰਨੇ ਆ ਤੇ ਪਿਛਲੇ 20 ਦਿਨਾਂ ਦੇ ਪੈਸੇ ਲਗਾਤਾਰ ਤੁਹਾਡੇ ਘਰ ਕੰਮ ਕਰਦੇ ਆ ਤੁਹਾਡੇ ਵੱਲ ਨੇ ਬਿਸ਼ਨ ਸਿੰਘ ਕਹਿੰ ਲੱਗਿਆ ਤੈਨੂੰ ਪੈਸਿਆਂ ਦੀ ਕਿਹੜੀ ਲੋੜ ਐ ਸ਼ਾਮ ਨੂੰ ਜਾਂਦਾ ਹੋਇਆ ਤੂੰ ਰੋਟੀਆਂ ਲੈ ਕੇ ਜਾਣਾ ਦਾਲ ਲੈ ਕੇ ਜਾਣਾ ਤਰ ਸਿੰਘ ਨੇ ਬੇਨਤੀ ਕੀਤੀ ਮੈਂ ਕੋਈ ਉਹਨਾਂ ਦੀ ਮੰਗ ਨਹੀਂ ਕੀਤੀ ਉਹ ਤਾਂ ਬੀਬੀ ਜੀ ਨੇ ਕਿਹਾ ਸੀ ਵੀ ਇਹ ਅਸੀਂ ਬਾਹਰ ਛੁੱਟਦੇ ਆ ਬਾਹਰ ਛੁੱਟਣ ਦੀ ਬਜਾਏ ਮੈਂ ਆਖਿਆ ਮੇਰੇ ਬੱਚਿਆਂ ਦੇ ਮੂੰਹ ਪੈ ਜਾਏ ਕੰੰਗੀਆਂ ਜਿੰਨੀਆਂ ਰੋਟੀਆਂ ਤੇ ਜ਼ਾਲ ਸਬਜ਼ੀ ਕੋਈ ਬਚ ਜਾਂਦੀ ਉਹ ਮੈਨੂੰ ਦੇ ਦਿਆ ਕਰੋ ਮੈਂ ਤਾਂ ਵੈਸੇ ਲੈ ਕੇ ਜਾਣਾ ਉਹ ਤਾਂ ਮਜ਼ਦੂਰੀ ਨਹੀਂ ਨਾ ਵਿਚੰਚ ਸਿੰਘ ਕਹਿਣ ਲੱਗਿਆ ਕੋਈ ਗੱਲ ਨਹੀਂ ਦੋ ਤਿੰਨ ਦਿਨਾਂ ਤੱਕ ਆ ਜੀ ਤੀਜੇ ਦਿਨ ਤਾਰਾ ਸਿੰਘ ਫਿਰ ਗਿਆ ਸਾਹਮਣੇ ਬੇੜੇ ਦੇ ਵਿੱਚ ਮੰਜੇ ਟੱਠੇ ਪੌਹ ਸੋਹਣੇ ਸੋਹਣੇ ਬਿਸਤਰੇ ਵਿਸ਼ੇ ਤੇ ਉਹਨੇ ਉੱਤੇ ਕੁਝ ਧਾਰਮੀ ਪੁਸ਼ਾਕਾਂ ਵਿੱਚ ਲੋਕ ਬੈਠੇ ਨੇ ਮਨ ਵਿੱਚ ਵਿਚਾਰ ਬਣੀ ਅੱਜ ਨਾ ਕਮਾਂ ਪਰ ਘਰ ਦੀਆਂ ਮਜਬੂਰੀਆਂ ਨੇ ਮਜਬੂਰ ਕੀਤਾ ਹੌਲੀ ਦੇਕੇ ਬੇਸ਼ਨ ਸਿੰਘ ਨੂੰ ਬੁਲਾ ਕੇ ਕਹਿਣ ਲੱਗੇ ਭਈ ਮੇਰੇ ਥੋੜੇ ਜਿਹਾ ਪੈਸੇ ਦੇ ਦੰਦੇ ਉਹ ਫਿਰ ਗੁੱਸੇ ਹੋਏ ਕਹਿਣ ਲੱਗੇ ਬੈ ਜਾ ਟੇਕੇ ਆ ਜੀ ਤੈਨੂੰ ਦਿਸ਼ਤਾ ਨਹੀਂ ਵੀ ਘਰੇ ਬਾਬਾ ਜੀ ਆਏ ਨੇ ਪਹਿਲਾਂ ਇਹਨਾਂ ਦੀ ਗੱਲ ਸੁਣਨੀ ਹੈ ਰੁਕ ਜਾ ਉਹ ਵਿਚਾਰਾ ਪਿੱਛੇ ਝੱਟ ਕੇ ਬੈਠ ਗਿਆ ਬਾਬਿਆਂ ਦੇ ਸਾਹਮਣੇ ਕਈ ਤਰ੍ਹਾਂ ਦੇ ਪਕਵਾਨ ਬਣ ਕੇ ਆਏ ਉਹਨਾਂ ਨੇ ਸ਼ੱਕੇ ਸ਼ੱਕੇ ਵੱਡੇ ਬਾਬਾ ਜੀ ਕਹਿਣ ਲੱਗੇ ਪਈ ਪਿਛਲੀ ਵਾਰੀ ਅਸੀਂ ਗੁਰਦੁਆਰਾ ਸਹਿਬ ਲਈ ਪੁਰਾਣੀ ਇਮਾਰਤ ਢਾਕੇ ਨਵੀਂ ਬਣਾਉਣ ਲਈ ਉਹਦੀ ਸੇਵਾ ਵੀ ਤੁਹਾਡੇ ਕੋਲ ਲੈ ਕੇ ਗਏ ਸ਼ਾ ਤੇ ਐਸ਼ ਵਾਰੀ ਅਸੀਂ ਉੱਥੇ ਲੰਗਰ ਵੀ ਲਾਉਣਾ ਹੈ 600 ਦੇਸੀ ਕਿਉ ਦਾ ਪੀਪਾ ਸਾਡਾ ਪਿਛਲੀ ਵਾਰੀ ਲੱਗਿਆ ਸੀ ਐਤਕੀ ਸਾਡੀ ਤਮੰਨਾ ਹੈ ਜਲੇਬੀਆਂ ਤੇ ਹੋਰ ਮਠਿਆਈ ਬਣਾਉਣ ਵਾਸਤੇ 2000 ਪੀਪਾ ਦੇਸੀ ਕਿਉ ਦਾ ਲੱਗਣਾ ਤੁਸੀਂ ਦੱਸੋ ਕਿਨੇ ਦੀ ਸੇਵਾ ਲੈਂਦੇ ਹੋ ਬੇਚੰਸ ਕਿਹਨੇ ਕਿਹਾ ਬਾਬਾ ਜੀ ਡਸ਼ਬੋਰੀਆਂ ਤਾਂ ਕਣਕ ਦੀਆਂ ਰੱਖੀਆਂ ਹੋਈਆਂ ਸੀ ਤੇ ਕੁਝ ਮਾਇਆ ਵੀ ਰੱਖੀ ਹੋਈ ਹੈ ਉਹ ਵੀ ਅਰਪਣ ਕਰਨੀ ਹੈ ਪਰ ਜਿਵੇਂ ਤੁਸੀਂ ਖੁਸ਼ ਹੋ ਕੋਈ ਨਾ ਜੇ 2000 ਪੀਪੇ ਦੀ ਸੇਵਾ ਲੱਗੀ ਹੈ ਤੁਹਾਡੀ ਤਾਂ 1000 ਦੇਸੀ ਕਿਉ ਦਾ ਪੀਪਾ ਸਾਡੇ ਵੱਲੋਂ ਕਰਦੇ ਹੋ ਉਹਨਾਂ ਨੇ ਬਣਦੀ ਸ਼ਾਰੀ ਰਕਮ ਅਨੁਸਾਰ ਕਿਤਾਬ ਕਰਕੇ ਬਾਬਿਆਂ ਨੂੰ ਦੇ ਦਿੱਤੀ ਤੇ ਉਹ ਘਰੋਂ ਜਾ ਰਹੇ ਨੇ ਦੁੱਤੀ ਪਾਸੇ ਤਾਰਾ ਸਿੰਘ ਨੇ ਫਿਰ ਬੇਨਤੀ ਕੀਤੀ ਵਿਚਨ ਸਿੰਘ ਜੀ ਮੇਰੇ ਵੀ ਪੈਸੇ ਮੈਨੂੰ ਦੇ ਦਿੰਦੇ ਵਿਚਨ ਸਿੰਘ ਫਿਰ ਗੁੱਸੇ ਹੋਇਆ ਜਦੋਂ ਕੌੜੇ ਬੋਲ ਬੋਲੇ ਨਰਾਸ਼ ਹੋ ਕੇ ਤਾਰਾ ਸਿੰਘ ਕਰੋ ਨਿਕਲ ਲੱਗਾ ਅਚਾਨਕ ਗੁਰਦੁਆਰੇ ਦੇ ਸਪੀਕਰ ਵਿੱਚੋਂ ਆਵਾਜ਼ ਆ ਰਹੀ ਸੀ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ ਗੁਰਪੀਰ ਹਮਤਾ ਭਰੇ ਜਾਂ ਮੁਰਦਾਰ ਨਾ ਖਾਏ ਉਸ ਤਾਰਾ ਸਿੰਘ ਦੇ ਅੰਦਰੋਂ ਹੋਂਕਾ ਨਿਕਲਿਆ ਉਹ ਗੁਰੂ ਨਾਨਕ ਤੇਰੀ ਬਾਣੀ ਨੂੰ ਸੁਣਨ ਵਾਲੇ ਬਹੁਤ ਨੇ ਤੇਰੀ ਬਾਣੀ ਦਾ ਪਾਠ ਕਰਨ ਵਾਲੇ ਬਹੁਤ ਨੇ ਬੜੇ ਲੋਕਾਂ ਦੇ ਕੰਨਾਂ ਵਿੱਚੇ ਬੋਲ ਪੈਂਦੇ ਹੋਣਗੇ ਪਰ ਤੇਰੀ ਬਾਣੀ ਦੀ ਕਮਾਈ ਕਰਨ ਵਾਲਾ ਭਾਈ ਲਾਲੋ ਵਰਕਾ ਕੋਈ ਵਿਰਲਾ ਹੀ ਹੋਵੇਗਾ ਅੱਜ ਉਹਦੇ ਕੰਨਾਂ ਵਿੱਚ ਇੱਕ ਪਾਸੇ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਬਾਣੀ ਦੂਜੇ ਪਾਸੇ ਇਹ ਧਰਮੀ ਪੁਸ਼ਾਕਾਂ ਵਿੱਚ ਫਿਰਦੇ ਉਹ ਲੋਕ ਜਿਹੜੇ ਗਰੀਬਾਂ ਦਾ ਹੱਕ ਮਾਰ-ਮਾਰ ਕੇ ਤਰ੍ਹਾਂ-ਤਰ੍ਹਾਂ ਦੇ ਕਰਮਕਾਂਡ ਕਰਦੇ ਨੇ ਦੋ ਤਸਵੀਰਾਂ ਅੱਜ ਤਾਰਾ ਸਿੰਘ ਦੀਆਂ ਅੱਖਾਂ ਦੇ ਸਾਹਮਣੇ ਸਨ ਇੱਕ ਪਾਸੇ ਗੁਰਬਾਣੀ ਨੂੰ ਵਿਚਾਰ ਕੇ ਉਹ ਜੀਵੇ ਕੋਈ ਕਰਤਾਰ ਦੀ ਲੋਰ ਸੀ ਦੁਡੇ ਪਾਸੇ ਕਰਮ ਕਾਂਡਾ ਵਿੱਚ ਲੁਟਾਈ ਜਾਂਦੀ ਮਾਇਆ ਦਾ ਪਖ ਸੀ ਤਾਰਾ ਸਿੰਘ ਹੋਂਕਾ ਪਰ ਕੇ ਆਪਣੇ ਘਰ ਨੂੰ ਚਲਾ ਗਿਆ ਗੁਰੂ ਦੇ ਬੋਲ ਉਹਦੇ ਬਾਹਰ ਬਾਹਰ ਕੰਨਾ ਵਿੱਚ ਗੂੰਜ ਰਹੇ ਸਨ ਹੱਕ ਪਰ ਆਇਆ ਨਾਨਕਾ ਉਸ ਸੂਰ ਉਸ ਗਾਏ ਗੁਰਪੀਰ ਹਮਤਾ ਭਰੇ ਚਾ ਮੁਰਤਾਂ ਨਖੇ ਉਹ ਕੋੂਰੂ ਪਿਆਰ ਵਾਲਿਓ ਆਓ ਕੋਸ਼ਿਸ਼ ਕਰਿਏ ਗੁਰਬਾਣੀ ਦੀ ਕਮਾਈ ਕਰਕੇ ਕਿਸੇ ਗਰੀਬ ਦਾ ਹੱਕ ਖਾਣ ਦੀ بجائے ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਪਹਿਲਾਂ ਉਹਦੀ ਮਿਹਨਤ ਉਹਦੀ ਪਲੀ ਤਰਖੀਏ ਗੁਰੂ ਨਾਨਕ ਦੀਆਂ ਬਰਕਤਾਂ ਬਹੁਤ ਸਾਡੇ ਘਰਾਂ ਵਿੱਚ ਵਰਤਣ ਗਿਆ ਤੇ ਉਹਦੀਆਂ ਖੁਸ਼ੀਆਂ ਨੂੰ ਅਸੀਂ ਨਾਨਕ ਨਜ਼ਰੀ ਨਜ਼ਰ ਨਿਖਾਰ ਖੋਈ